ਕਪੂਰਥਲਾ ਦੇ ਗੁਰਦੁਆਰਾ ਸਟੇਟ ਸਾਹਿਬ ਤੋਂ ਸਜਾਈ ਗਈ ਪੱਚੀਵੀਂ ਵਿਸ਼ਾਲ ਮਹਾਨ ਪੈਦਲ ਯਾਤਰਾ ਗੁਰਦੁਆਰਾ ਸ੍ਰੀ ਬੇਰੀ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਪਹੁੰਚੀ ਹੈ ਤੇ ਉੱਥੇ ਜਾ ਕੇ ਸੰਪੰਨ ਹੋਈ ਹੈ, ਜਿੱਥੇ ਐਸਜੀਪੀਸੀ ਅਤੇ ਸਥਾਨਕ ਸੰਗਤਾਂ ਵੱਲੋਂ ਯਾਤਰਾ ਦਾ ਫੁੱਲਾਂ ਦੀ ਵਰਖਾ ਕਰਕੇ ਸ਼ਾਨਦਾਰ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅੱਜ ਤੋਂ ਕੁਝ ਦਿਨ ਬਾਅਦ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਗੁਰਪੁਰਬ ਸਮਾਗਮ ਮਨਾਇਆ ਜਾਣਾ ਹੈ। ਇਸ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਅੱਜ ਦੇ ਦਿਨ ਤੋਂ ਇਸ ਪੈਦਲ ਯਾਤਰਾ ਦੀ ਆਮਦ ਨਾਲ ਰੌਣਕਾਂ ਦਾ ਆਗਾਜ਼ ਹੋ ਚੁੱਕਿਆ ਹੈ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸਟੇਟ ਸਾਹਿਬ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਦੇ ਮੁਕੱਦਸ ਧਰਤੀ ਉੱਤੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਪਹੁੰਚੀਆਂ ਨੇ, ਜਿਨ੍ਹਾਂ ਲਈ ਸਥਾਨਕ ਸੰਗਤਾਂ ਵੱਲੋਂ ਵੱਖ-ਵੱਖ ਪੜਾਵਾਂ ਉੱਤੇ ਲੰਗਰ ਆਦਿ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਦੇਰ ਸ਼ਾਮ ਸੁਲਤਾਨਪੁਰ ਲੋਧੀ ਪੁੱਜੀ ਇਸ ਯਾਤਰਾ ਦਾ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋ- ਅਹ ਗੁਰੂ ਨਾਨਕ ਦੇਵ ਜੀ ਦੀ ਪੈਦਲ ਯਾਤਰਾ, ਪੱਚੀਵੀਂ ਪੈਦਲ ਯਾਤਰਾ ਕਪੂਰਥਲਾ ਤੋਂ ਇਸ ਵੇਲੇ ਬੇਰ ਸਾਹਿਬ ਪਹੁੰਚੀ ਹੈ ਤੇ ਫੁੱਲਾਂ ਦੀ ਵਰਖਾ ਨਾਲ ਉਹਦਾ ਬਹੁਤ ਹੀ ਵੱਡਾ ਸਵਾਗਤ ਕੀਤਾ ਗਿਆ ਤੇ ਅਹ, ਰਸਤੇ ਦੇ ਵਿੱਚ ਦੁਨੀਆ ਨੇ ਇੰਨਾ ਲੰਗਰ ਲਾਤਾ ਕਿ ਉਹ ਵੀਹ ਰੁਪਈਏ ਦਾ ਲੰਗਰ ਹੀ ਚੱਲੀ ਜਾਂਦਾ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਪਹਿਲ ਪੱਚੀ ਦੀਆਂ ਪੱਚੀ ਯਾਤਰਾ ਕੀਤੀਆਂ। ਹਾਂਜੀ, ਵਾਹਿਗੁਰੂ ਕਿਰਪਾ ਕਰੇ, ਸਭ ਤੇ ਕਿਰਪਾ ਕਰੇ ਤੇ ਉਹ ਇਸ ਘਰ ਨੂੰ ਅ, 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 ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਹੋਇਆਂ ਕਪੂਰਥਲੇ ਦੀਆਂ ਸੰਗਤਾਂ ਬੜੀ ਹੁੰਮ ਹੁਮਾ ਕੇ ਬੇਰ ਸਾਹਿਬ ਦਰਸ਼ਨ ਮੇਲੇ ਕਰਨ ਆਉਂਦੀਆਂ ਕਿ ਪੱਚੀ ਸਾਲ ਹੋ ਗਏ ਯਾਤਰਾ ਨੂੰ ਨਿਕਲਦਿਆਂ ਨੂੰ, ਪੱਚੀ ਸਾਲ ਹੋ ਗਏ ਯਾਤਰਾ ਨੂੰ। ਇੱਕ ਨਨਕਾਣਾ ਹੈਗਾ ਪਾਕਿਸਤਾਨ 'ਚ ਜਿੱਥੇ ਮਹਾਰਾਜ ਦਾ ਜਨਮ ਜਨਮ ਹੋਇਆ, ਇੱਕ ਨਨਕਾਣਾ ਬੇਰ ਸਾਹਿਬ ਦੀ ਧਰਤੀ ਤੇ ਆ ਤੇ ਸਾਰੀ ਮਨੁੱਖਤਾ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਨੇ ਜਨਮ ਲਿੱਤਾ, ਕਿਉਂਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਜ- ਜਨਮ ਲਿੱਤਾ ਉਦੋਂ ਦੁਨੀਆ ਸੜ ਬਲ ਰਹੀ ਸੀ।
ਸਿਰੇ ਦੇ ਅੱਤ ਦਾ ਅਤਿਆਚਾਰ ਹੋ ਰਿਹਾ ਸੀਗਾ, ਕੋਈ ਕਿਸੇ ਨੂੰ ਬਚਾ ਕੇ ਰਾਜੀ ਨਹੀਂ ਸੀ। ਫਿਰ ਗੁਰੂ ਨਾਨਕ ਸਾਹਿਬ ਆਏ ਤੇ ਜੋ ਮਨੁੱਖਤਾ ਦਾ ਭਲਾ ਕਰਨਾ ਸੀ, ਉਹ ਮਹਾਰਾਜ ਨੇ ਕੀਤਾ ਪੂਰੀ ਲੁਕਾਈ ਦਾ, ਤੇ ਸੰਦੇਸ਼ ਦਿੱਤੇ ਖਾਲਸੇ ਨੂੰ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਵੀ ਮਹਾਰਾਜ ਨੇ ਇਹ ਸਾਨੂੰ ਹੁਕਮ ਵੀ ਕੀਤਾ ਤੇ ਖਾਲਸੇ ਦਾ ਕੰਮ ਵਾ ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਰਨੀ। ਤੇ ਇਸ ਕਰਕੇ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ ਸਾਰੀ ਮਨੁੱਖਤਾ ਨੂੰ ਲੱਖ ਲੱਖ ਵਧਾਈਆਂ, ਬਹੁਤ ਬਹੁਤ ਵਧਾਈਆਂ। ਬੇਰ ਸਾਹਿਬ ਤੇ ਸੰਗਤਾਂ ਪਹੁੰਚ ਗਈਆਂ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਮਨਾਓ ਤੇ ਖੁਸ਼ੀਆਂ ਮਨਾਓ ਤੇ ਆਪਣੇ ਘਰ ਖੁਸ਼ੀਆਂ ਖੇੜੇ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ।
ਗੁਰਦੁਆਰਾ ਸਾਹਿਬ ਬੇਰ ਸਾਹਿਬ ਪਹੁੰਚੇ ਹਾਂ ਜੀ। ਸੰਗਤਾਂ ਦੇ ਅੰਦਰ ਬੜਾ ਚਾਅ ਹੈ ਜੀ। ਸਵੇਰ ਤੋਂ ਲੈ ਕੇ ਸਮੂਹ ਸੰਗਤਾਂ ਪੈਦਲ ਚੱਲ ਰਹੀਆਂ ਨੇ। ਸ਼ਹਿਰ ਦੀਆਂ ਸੰਗਤਾਂ, ਪਿੰਡਾਂ ਦੀਆਂ ਸੰਗਤਾਂ ਵੱਲੋਂ ਲੰਗਰ ਲਗਾਏ ਜਾ ਰਹੇ ਥਾਂ ਥਾਂ ਤੇ। ਸੰਨ ਦੋ ਹਜ਼ਾਰ ਵਿੱਚ ਪਹਿਲੀ ਵਾਰ ਇਹ ਯਾਤਰਾ ਸ਼ੁਰੂ ਹੋਈ ਸੀ, ਜੋ ਕਿ ਅੱਜ ਪੰਜੀ ਸਾਲ ਹੋ ਗਏ ਨੇ। ਸਤਿਗੁਰੂ ਦੀ ਕਿਰਪਾ ਨਾਲ ਇਹ ਲਗਾਤਾਰ ਸੇਵਾ ਚੱਲ ਰਹੀ ਹੈ। ਸਤਿਗੁਰੂ ਮਿਹਰਾਂ ਕਰਨ, ਇਸੇ ਤਰ੍ਹਾਂ ਸੰਗਤਾਂ ਕੋਲ ਹਮੇਸ਼ਾ ਹਮੇਸ਼ਾ ਸੇਵਾ ਲੈਂਦੀਆਂ ਲੈਂਦੇ ਰਹਿਣ। ਸਤਿਗੁਰੂ ਸਾਰਿਆਂ ਨੂੰ ਬਲ ਬਖਸ਼ਣ, ਸਾਰਿਆਂ ਨੂੰ ਸਤਿਗੁਰੂ ਸਿੱਖੀ ਦੀ ਦਾਤ ਬਖਸ਼ਣ, ਬਾਣੀ ਦੇ ਨਾਲ ਜੋੜਨ। ਸਤਿਗੁਰੂ ਪਾਤਸ਼ਾਹ ਜੀ ਸਾਰਿਆਂ ਤੇ ਰਹਿਮਤਾਂ ਕਰਨ, ਸਾਰੀਆਂ ਸੰਗਤਾਂ ਵੱਲੋਂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦੇ ਖੁਸ਼ੀਆਂ ਭਰਿਆ, ਭਾਗਾਂ ਭਰਿਆ ਦਿਹਾੜਾ ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਤੋਂ ਸਟੇਟ ਗੁਰਦੁਆਰਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪੈਦਲ ਯਾਤਰਾ ਆਰੰਭ ਹੋਈ ਸੀ। ਇਹ ਪੈਦਲ ਯਾਤਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਸ਼ਮੇਸ਼ ਸੇਵਕ ਜਥਾ ਤੇ ਸਾਰੀਆਂ ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਆਰੰਭ ਕੀਤੀ ਗਈ ਸੀ, ਜਿਹੜਾ ਸਾਰੇ ਰਸਤੇ ਵਿੱਚ ਥਾਂ ਦਰ ਥਾਂ ਪੜਾਅ ਕਰਦੇ ਹੋਏ ਸੰਗਤਾਂ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਸ ਪੈਦਲ ਯਾਤਰਾ ਦਾ ਸਵਾਗਤ ਕੀਤਾ। ਥਾਂ ਥਾਂ ਤੇ ਲੰਗਰ ਲਾਏ ਔਰ ਬਹੁਤ ਵੱਡੇ ਪ੍ਰਬੰਧ ਕਰਕੇ ਸੰਗਤਾਂ ਨੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਹੁਣ ਅਸੀਂ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਪਹੁੰਚ ਗਏ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪੰਜਾਂ ਪਿਆਰਿਆਂ, ਪੰਜਾਂ ਦਲਾਰਿਆਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਇਹ ਸੰਪੂਰਨ ਹੋਇਆ। ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸੁੱਖ ਆਸਣ ਤੇ ਆਪਣੇ ਬਿਰਾਜਮਾਨ ਹੋ ਗਏ ਹਨ। ਅਸੀਂ ਸਾਰਿਆਂ ਨੇ ਸਤਿਗੁਰੂ ਦਾ ਧੰਨਵਾਦ ਕੀਤਾ।
ਅੱਜ ਦਾ ਇਹ ਸਾਰਾ ਪ੍ਰਬੰਧ ਮੈਂ ਸਮਝਦਾ ਹਾਂ ਕਿ ਸਾਡੇ ਸਤਿਕਾਰਯੋਗ ਮੈਨੇਜਰ ਸਰ ਅਵਤਾਰ ਸਿੰਘ ਜੀ, ਜਿਨ੍ਹਾਂ ਦੇ ਸੁਚੱਜੇ ਪ੍ਰਬੰਧ ਨੇ, ਜਿਨ੍ਹਾਂ ਦੀ ਸਮੁੱਚੀ ਟੀਮ ਨੇ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਕਪੂਰਥਲਾ ਦੀਆਂ ਜੋ ਸੰਗਤਾਂ ਪੈਦਲ ਚੱਲ ਕੇ ਆਈਆਂ ਸਨ, ਦੱਸ ਰਿਹਾ ਸੀ ਕਿ ਨੌ ਦਸ ਵਜੇ ਤੋਂ ਲੈ ਕੇ ਇੱਕ ਭਾਰੀ ਜੋੜ ਮੇਲੇ ਦੇ ਰੂਪ ਵਿੱਚ ਇਹ ਅੱਜ ਦੇ ਪੈਦਲ ਯਾਤਰਾ ਨੇ ਰੂਪ ਧਾਰਨ ਕਰ ਲਿਆ। ਔਰ ਮੈਨੇਜਰ ਸਾਹਿਬ ਨੇ ਆਈਆਂ ਸੰਗਤਾਂ ਦਾ ਜਿੱਥੇ ਸਵਾਗਤ ਕੀਤਾ, ਉੱਥੇ ਸਾਰੇ ਪ੍ਰਬੰਧ ਲੰਗਰਾਂ ਦੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਭਾ- ਅਹ ਪ੍ਰਾਪਤ ਕੀਤੀਆਂ। ਮੈਂ ਦੇਸ਼ ਵਿਦੇਸ਼ ਵਸਦੇ ਸਾਰੇ ਗੁਰਸਿੱਖਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ, ਅਰਦਾਸ ਕਰਦਾ, ਦਾਤਿਆ ਇਸ ਤੇਰੇ ਹੁਕਮ ਦੇ ਵਿੱਚ ਪੰਜਾਬੀ ਏਕਤਾ ਔਰ ਸਿੱਖ ਭਾਈਚਾਰੇ ਦੀਆਂ ਸਾਂਝਾਂ ਪੱਕੀਆਂ ਹੋ ਜਾਣ ਔਰ ਗੁਰੂ ਨਾਨਕ ਪਾਤਸ਼ਾਹ ਆਪ ਕਿਰਪਾ ਕਰੋ, ਆਪ ਮਿਹਰਾਂ ਕਰੋ, ਚੜ੍ਹਦੀ ਕਲਾ ਕਰਕੇ ਆਪਣੇ ਸਿੱਖਾਂ ਸੇਵਕਾਂ ਕੋਲੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹੋ। ਮੈਂ ਫਿਰ ਦੁਬਾਰਾ ਆਪਣੇ ਦਸ਼ਮੇਸ਼ ਸੇਵਕ ਜਥੇ ਦਾ, ਸਾਰੀਆਂ ਧਾਰਮਿਕ ਪ੍ਰਬੰਧਕ ਕਮੇਟੀਆਂ ਦਾ ਔਰ ਸਮੁੱਚੀ ਸੰਗਤ ਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ।